ਭਾਰਤ ਨੇ ਪਾਕਿਸਤਾਨ ਨੂੰ ਛੇ ਵਿਕਟਾਂ ਦੇ ਨਾਲ ਹਰਾ ਦਿੱਤਾ ਹੈ। ਤਾਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਦੱਸ ਦਈਏ ਕਿ ਖੇਡ ਜਗਤ ਦੇ ਵਿੱਚ ਇਹ ਵੱਡਾ ਬਦਲਾਵ ਦੇਖਣ ਨੂੰ ਮਿਲਿਆ ਹੈਗਾ, ਜਿੱਥੇ ਕਿ ਸਤਾਰਾਂ ਸਾਲਾਂ ਦੇ ਬਾਅਦ ਭਾਰਤ ਨੇ ਬਦਲਾ ਲਿਆ ਹੈਗਾ। ਤਾਂ virat kohli ਨੇ ਚੈਂਪੀਅਨਜ਼ ਟਰਾਫੀ ਦੇ ਵਿੱਚ ਪਹਿਲਾ ਸੈਂਕੜਾ ਲਗਾਇਆ ਹੈਗਾ। ਤਾਂ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ, ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿੱਚ virat kohli ਦੇ ਪਹਿਲੇ ਸੈਂਕੜੇ ਦੀ ਬਦੌਲਤ ਭਾਰਤ ਨੇ ਪਾਕਿਸਤਾਨ ਨੂੰ ਛੇ ਵਿਕਟਾਂ ਦੇ ਨਾਲ ਹਰਾਇਆ ਹੈਗਾ। ਤਾਂ ਪਹਿਲੀ ਦੱਸਦੇ ਕਿ kohli ਨੇ ਅਜੇਤੂ ਸੌ ਦੌੜਾਂ ਬਣਾਈਆਂ ਨੇ ਅਤੇ ਸ਼੍ਰੇਯਸ ਅਈਅਰ ਨੇ ਅਤੇ ਸ਼ੁਭਮਨ ਗਿੱਲ ਨੇ ਉਹਨਾਂ ਦਾ ਚੰਗਾ ਸਾਥ ਦਿੱਤਾ ਹੈ। ਤਾਂ ਗੇਂਦਬਾਜ਼ੀ ਦੇ ਵਿੱਚ ਕੁਲਦੀਪ ਯਾਦਵ ਨੇ ਤਿੰਨ ਅਤੇ ਹਾਰਦਿਕ ਪੰਡਿਆ ਨੇ ਦੋ ਵਿਕਟਾਂ ਲਈਆਂ ਨੇ। ਤਾਂ ਐਤਵਾਰ ਨੂੰ ਦੁਬਈ ਦੇ ਵਿੱਚ ਪਾਕਿਸਤਾਨ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਹੈ ਤੇ ਇਸ ਤੋਂ ਬਾਅਦ ਟੀਮ ਜਿਹੜੀ ਕਿ ਉਣੰਜਾ ਪੁਆਇੰਟ ਚਾਰ ਓਵਰਾਂ ਦੇ ਵਿੱਚ ਦੋ ਸੌ ਇਕਤਾਲੀ ਦੌੜਾਂ ਬਣਾ ਕੇ ਆਲ ਆਊਟ ਹੋ ਗਈ।